ਕੀ ਅਧਿਕਾਰ ਹੈਗਾ ਲੇਡੀਜ਼ ਨੂੰ ਰਾਤ ਨੂੰ ਥਾਣੇ ਬਿਠਾਉਣ ਦਾ? ਤੁਸੀਂ ਉੱਥੇ ਅੱਧੀ ਰਾਤ ਤੁਸੀਂ ਸਾਰੇ ਨੂੰ ਨਿਬੇੜ ਵਧੀਆ ਰਹੋਗੇ, ਇਹ ਬਹੁਤ ਮਹਿੰਗਾ ਪਊਗਾ। ਤੁਹਾਡੇ ਕੋਲ ਕੀ ਅਧਿਕਾਰ ਹੈ ਲੇਡੀਜ਼ ਨੂੰ ਉਰੇ ਬੁਲਾਉਣ ਦਾ? ਤੇਰੀ ਜੁੱਤ ਕਿਵੇਂ ਪੈ ਗਈ ਅੱਧੀ ਰਾਤ ਲੇਡੀਜ਼ ਨੂੰ? ਤੈਨੂੰ ਮੈਂ ਦੱਸੂਗਾ ਵੀ ਕਿਵੇਂ ਬਿਠਾਈਦਾ ਲੇਡੀਜ਼ ਨੂੰ।
ਕਿਉਂ ਲਾਈਟ ਕੀਤੀ ਇਹਨਾਂ ਨੇ?
ਜਿਹੜੇ ਮੁਜਰਮ ਨੇ ਨਾ ਮੁਜਰਮ, ਉਹ ਏਸੀ 'ਚ ਬਿਠਾਈ ਬੈਠਾ ਉਹਨਾਂ ਨੂੰ।
ਉਲਟਾ ਤੁਸੀਂ ਸਰ ਕਹਿੰਦੇ ਹੋ, ਕਹਿੰਦੇ ਵੀ ਬਾਜੀ ਕਰਨੀ, ਚਲੋ ਮੈਂ ਨੇਮ ਚੱਕਦਾ ਜੀ, ਬਾਜੀ ਕਰਨ ਆ ਕੇ ਵੀ ਬੁਲਾਓ ਉਹਨੂੰ ਮੂੰਹ ਤੇ। ਉਹਨਾਂ ਚੋਂ ਇੱਕ ਬੰਦਾ ਉੱਠ ਕੇ ਸਰ ਫੀਲ ਕਰਿਆ ਸੌਰੀ, ਤੁਸੀਂ ਆਪ ਹੀ ਕਹਿ ਦਿਓ। ਨਹੀਂ ਸਰ, ਕੋਈ ਨਹੀਂ ਉੱਠਿਆ ਨਾ।
ਇਹਨੂੰ ਜਵਾਬ ਦੇਣਾ ਪਊ ਐਸਐਚਓ ਪਾਸ।
ਬੈਠੇ ਨੇ ਸਾਡੀ।
ਏ ਭਗਵੰਤ ਮਾਨ ਸਾਹਿਬ, ਆ ਦੇਖ ਤੇਰੀ ਸਰਕਾਰਾਂ ਦੇ ਹਾਲ।
ਨਹੀਂ, ਜੇ ਅਸੀਂ ਨਰੇਗਾ ਕੰਮ ਕਰਦੇ ਹਾਂ ਤਾਂ ਸਾਡਾ ਸਾਡੀ ਇੱਜ਼ਤ ਨਹੀਂ ਕੋਈ।
ਸਾਡੀ ਇੱਜ਼ਤ ਨਹੀਂ ਹੈਗੀ ਜੀ, ਇੱਜ਼ਤ ਨਹੀਂ ਸਾਡੀ ਵੀਡੀਓ
ਸਾਡੀ ਵੀਡੀਓ ਕਿਉਂ ਲਾਈਵ?
ਉਹਨਾਂ ਨੂੰ ਏਸੀ ਜਿਹੜੇ
ਮੈਂ ਸਟਾਲ ਦਿਖਾਇਆ ਔਨ
ਮੇਰੀ ਗੱਲ ਸੁਣੋ, ਜੇ ਤੁਸੀਂ ਕਹਿੰਦੇ ਹੋ ਗਾਈਡ ਕਰਦੇ ਪੁਲਿਸ ਵੀ, ਜੇ ਉਧਰੋਂ ਲੈਣ ਆਏ, ਉਹ ਪੁਲਿਸ ਨੇ ਗਾਈਡ ਕਰਕੇ ਭੇਜਿਆ, ਉਹ ਉਹ ਪੁਲਿਸ ਨੇ ਗਾਈਡ ਕਰਕੇ ਭੇਜਿਆ ਜੀ ਚੈੱਕ ਕਰਨ।
ਹੈ ਜੀ। ਤੁਸੀਂ ਇਹ ਤਾਂ ਗੱਲ ਕਰ ਸਕਦੇ ਹੋ।
ਉਹ ਨਹੀਂ, ਇਹਨਾਂ ਦੀ ਜੁਰਤ ਕਿਵੇਂ ਪੈਂਦੀ ਹੈ ਜੀ ਐਡੀ ਬੋਲਣ ਦੀ?
ਨਹੀਂ ਨਹੀਂ, ਉਹ ਪੁਲਿਸ
ਇੱਕ ਸਮਾਜ ਦੇ ਵਿੱਚ ਰਹਿੰਦੇ ਨੇ, ਜਿਹਦੀ ਦੇਖਿਆ ਵੀਡੀਓ ਚੱਕ ਕੇ ਬਣਾ ਲਈ।
ਨਹੀਂ ਬੋਲ ਨਹੀਂ, ਤੁਸੀਂ ਚਲੋ ਨਹੀਂ ਮੰਨ ਗਿਆ, ਮੇਰੀ ਗੱਲ ਸੁਣੋ, ਤੁਸੀਂ ਸਮਾਜ ਤੁਸੀਂ ਨਹੀਂ ਤੁਸੀਂ ਸਮਾਜ 'ਚ
ਅੱਜ ਤਾਂ ਤੁਹਾਡੇ ਕੋਲੇ ਰੋਣਾ ਆ ਕੇ ਜੀ।
ਉਲਟਾ ਤੁਸੀਂ ਸਰ ਕਹਿੰਦੇ ਹੋ, ਕਹਿੰਦੇ ਵੀ ਬਾਜੀ ਕਰਨੀ, ਚਲੋ ਮੈਂ ਨੇਮ ਚੱਕਦਾ ਜੀ, ਬਾਜੀ ਕਰਨ ਆ ਕੇ ਵੀ ਬੁਲਾਓ ਉਹਨੂੰ ਮੂੰਹ ਤੇ।
ਰਹਿਣਾ, ਤੁਸੀਂ ਨਹੀਂ ਤੁਸੀਂ ਐਡੇ ਐਡੇ ਤੁਸੀਂ ਨਹੀਂ ਤੁ- ਤੁਸੀਂ ਤੁਸੀਂ ਹਾਏ ਹਾਏ ਕਰ ਲਈ ਵੀ ਕੋਈ ਕੀ ਨਾਮ ਆ, ਤੁ- ਤੁਸੀਂ ਇਹ ਸਮਾਜ 'ਚ ਇਕੱਠੇ ਰਹਿੰਦੇ ਹੋ, ਤੁਸੀਂ ਥੋੜੀ ਹਾਏ ਕਰ ਲਈ ਵੀ ਤੁਸੀਂ ਵੀ ਕਰੀ ਆਈ ਆਈ
ਹਾਂਜੀ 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 ਅਸੀਂ ਤਾਂ ਰੋਂਦੇ ਆ ਜੀ ਜਦ ਕੋਈ ਸੁਣਦਾ ਨਹੀਂ।
ਉਹ ਯਾਰ
ਮੇਰੀ ਬੇਨਤੀ ਸੁਣੋ ਜੀ, ਉਰੇ ਨਾ ਇੱਕ ਪਰਿਵਾਰ ਰਹਿੰਦਾ ਵੀਹ ਚਾਲੀ ਸਾਲ ਤੋਂ ਆ, ਪਰਮਿੰਦਰ ਕੋਲ ਦਰਖਾਸਤ ਹੈ, ਉਹ ਬੰਦੇ ਦੀ ਨੱਕ ਦੀ ਹੱਡੀ ਟੁੱਟ ਗਈ, ਪਟਿਆਲੇ ਰੈਫਰ, ਉਹਦੀ ਅੱਜ ਤੱਕ ਕਿਸੇ ਨੇ ਬਿਆਨ ਤੱਕ ਨਹੀਂ ਲਿਖੇ।
ਆਪ ਦਾ ਹੈਂ।
ਸਰ ਬਹੁਤ ਸ਼ਿਕਾਇਤਾਂ ਨੇ ਜੀ, ਬਹੁਤ ਨੇ ਜੀ, ਬਹੁਤ ਬਹੁਤ ਗੰਦਾ ਜੀ।
ਇਹ ਹਾਲ ਹੈ ਭਾਦਸੋਂ ਥਾਣੇ ਦਾ ਜੀ।
ਦੋ ਹਜ਼ਾਰ ਵੀਹ ਤੇ ਮੇਰਾ ਕੁੱਟ
ਆ ਮੰਤਰੀ
ਅਸੀਂ ਸਾਰਾ ਕੁਝ ਅੱਗੇ
ਕਟਾਪਾ ਹੋਇਆ,
ਸਾਬਕਾ ਮੰਤਰੀ
ਕਰ ਰਹੇ ਹਾਂ ਜੀ, ਹੁਣ
ਐਸਸੀ ਕਮਿਸ਼ਨ ਤੇ
ਸਾਧੂ ਸਿੰਘ ਨੇ ਵੀ ਗੱਲ ਕਰ ਲਈ ਆ,
ਐਸਐਸਪੀ ਸਾਹਿਬ ਕੋਲ ਲੈ ਕੇ
ਰਿਪੋਰਟਾਂ ਪਾਈਆਂ,
ਗੁਰਪ੍ਰੀਤ
ਜਾਵਾਂਗੇ ਜੀ।
ਅੜ ਤੁਹਾਡਾ
ਨੂੰ ਕਹਿਤਾ, ਵੀਰ ਨੂੰ ਮੈਂ
ਸਾਡੇ ਕੋਲ
ਰਿਕਾਰਡ
ਕਹਿਤਾ।
ਵੀਹ ਸ਼ਿਕਾਇਤਾਂ ਨੇ ਜਾਂ ਨਹੀਂ ਕਰਦੇ
ਆ, ਚਲਾਨ ਨਹੀਂ ਪੇਸ਼ ਹੋਇਆ।
ਉਹ ਹੁਣ ਉਹ ਗਵਰਨਰ ਹਾਊਸ ਜਾਣਾ, ਪੇਸ਼ ਹੋਣਾ, ਉਹ ਸਾਰਾ ਕੁਝ ਉਹ ਪਸੰਦਾ ਤਿਆਰ ਹੋ ਰਿਹਾ।
ਸੁਣਵਾਈ ਜੀ।
ਕੀ ਐਸਐਚਓ ਨੂੰ ਅਸੀਂ ਇਹ ਸਾਡੀਆਂ ਫਰਿਆਦਾਂ ਸਾਨੂੰ ਉੱਪਰ ਜਾਣਾ ਪਿਆ ਕਰੂਗਾ? ਕਮਾਲ ਕਰੀ ਜਾਂਦੇ ਹੋ ਸਰ।
ਯਾਰ ਤੁਸੀਂ ਮੇ- ਮੇਰੀ ਗੱਲ ਸੁਣੋ, ਜਿਹੜੇ ਆਏ ਨੇ ਸਾਰੇ ਸੁਣਦੇ ਆ, ਕੱਲੀ
ਬਿਲਕੁਲ ਨਹੀਂ
ਨਹੀਂ ਸੁਣਦੇ ਸਰ, ਨਹੀਂ
ਕੱਲੀ
ਸੁਣੀ, ਕਿਸੇ ਨੇ ਨਹੀਂ
ਸੁਣਦੇ
ਕੱਲੀ ਤੁਹਾਡੀ ਦਿੱਕਤ ਆਈ ਆ।
ਸੁਣੀ। ਆ ਵੀਰ ਮੈਨੂੰ ਗੁਰਪ੍ਰੀਤ ਵੀ ਕਹਿੰਦਾ ਇਹ ਵੀ ਵੀ ਰੁਕ ਜਾਓ।
ਨਹੀਂ ਨਹੀਂ, ਕੱਲੀ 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 ਜੇ ਹੁਣ ਮੈਟਰ ਕੱਢ ਕੇ ਲਿਆਓਗੇ
ਸਰ। ਮੋਟਰਸਾਈਕਲ ਚੋਰੀ ਹੋ ਗਿਆ ਜੀ, ਮੋਟਰਸਾਈਕਲ ਚੋਰੀ ਹੋ
ਹਾਂ ਸਰ, ਬੇਨਤੀ
ਤਾਂ ਕੱਲੇ ਤੁਹਾਡੇ
ਗਿਆ, ਮੁੰਡੇ ਦਾ ਫੋਨ ਚੱਲ ਰਿਹਾ ਜੀ।
ਹੈ, ਕੋਈ ਸੁਣਵਾਈ ਨਹੀਂ।
ਕੱਲੇ ਕੱਲੇ ਕੱਲੇ
ਆ ਅਸੀਂ ਐਤਵਾਰ ਦਾ ਕਹਿਤਾ ਜੀ, ਹੁਣ ਅਸੀਂ ਬੈਠਾਂਗੇ ਉਰੇ ਐਤਵਾਰ ਨੂੰ, ਹੋ ਸਕਦਾ ਰਾਜਾ ਵੜਿੰਗ ਜੀ ਵੀ ਪਹੁੰਚਣ। ਅਸੀਂ ਇਹ ਲੋਕਾਂ ਨੂੰ ਦੱਸਾਂਗੇ ਵੀ ਕਿਵੇਂ ਹੱਥ ਪਾਈਦਾ ਜੀ।
ਵੀ ਐਸਐਚਓ ਬਾਸੋਂ ਐ ਬੋਲ ਰਿਹਾ ਸਾਨੂੰ।
ਦੋ ਹਜ਼ਾਰ ਬਾਈ ਚ ਮੇਰਾ ਕੁੱਟ ਕਟਾਪਾ ਹੋਇਆ ਜੀ, ਇਹਨਾਂ ਦੇ ਬੰਦੇ ਨੇ ਕਰਿਆ, ਹਾਲੇ ਚਲਾਨ ਨਹੀਂ ਪੇਸ਼ ਕੀਤਾ ਹੁਣ ਤੱਕ, ਚਲਾਨ ਨਹੀਂ ਪੇਸ਼ ਕੀਤਾ ਜੀ ਹੁਣ ਤੱਕ।
ਹਾਂ ਜੀ ਹਾਂ, ਮੈਨੂੰ ਕਹਿੰਦੇ ਤੂੰ ਖਨੌੜੇ ਦਾ ਨਹੀਂ ਕਿ ਮੈਨੂੰ ਇਹ ਬੰਦੇ ਕਹਿੰਦੇ, ਮੈਂ ਤਿੰਨ ਵਾਰ ਮੈਂਬਰ ਰਿਹਾ ਜੀ ਖਨੌੜੇ।
ਬਾਬਾ ਜੀ ਬੋਲੋ ਤਾਂ। ਸਰ ਜੀ, ਸਾਡੀ ਬੇਨਤੀ ਆ ਵੀ ਤੁਸੀਂ ਇੱਕ ਇਨਸਾਫ ਵਾਲੀ ਦਾ ਗੱਲ ਕਰਦੇ, ਤੁਸੀਂ ਤਾਂ ਇੱਕ ਸਾਈਡ ਹੀ ਗੱਲ ਕਰਦੇ।
ਉਹ ਯਾਰ ਇੱਕ ਸਾਈਡ
ਇਹ ਰਾਜਨੀਤੀ
ਨਹੀਂ ਸਰ,
ਸ਼੍ਰੀਮਾਨ ਜੇ
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਜਾਂ ਮੈਂ ਇੱਕ ਜੀ ਮੇਰੀ ਸੁਣੋ ਗੱਲ
ਤੁਹਾਡਾ ਤੁਹਾਡਾ ਮੇਰੀ ਗੱਲ ਸੁਣੋ, ਤੁਹਾਡੇ ਫੇਵਰ ਚ ਕੀ
ਸਰ ਤੁਹਾਨੂੰ
ਸਰ, ਮੇਰੀ
ਗੱਲ ਨਹੀਂ
ਸਾਨੂੰ ਆਸ ਨਹੀਂ ਸੀ ਤੁਹਾਡੇ ਤੇ ਜੀ।
ਸੁਣੋ ਗੱਲ
ਤੁਹਾਡੇ ਮੈਂ ਬਹੁਤ ਐਸਐਚਓ ਨਾਲ ਗੱਲ ਜੋ ਕਹਿੰਦੇ ਬਹੁਤ ਵਧੀਆ
ਯਾਰ, ਤੁਹਾਡੇ ਨਹੀਂ ਨਹੀਂ
ਸਰ ਜੀ, ਇੱਕ ਬੇਨਤੀ ਸੁਣਿਓ
ਇਨਸਾਨ ਆ, ਸਾਰਿਆਂ ਨੇ ਐ
ਨਹੀਂ,
ਸਰ ਜੀ।
ਕਿਹਾ ਜੀ, ਪਰ ਸਰ ਤੁਹਾਡੇ ਤੇ ਸਾਨੂੰ ਆਸ ਨਹੀਂ ਸੀ ਜੀ ਇਹ।
ਤੁਹਾਡੇ ਮੇਰੀ ਗੱਲ ਸੁਣ, ਤੁਹਾਡੇ ਤੇ ਤੁਹਾਡੇ ਸਾਹਮਣੇ ਉਹ ਕੀ ਗੱਲ ਕਰਦਾ?
ਸਰ ਜੀ, ਇੱਕ ਬੇਨਤੀ ਸੁਣਿਓ,
ਨਹੀਂ ਨਹੀਂ ਸਰ,
ਹਾਂ
ਸਾਡੇ ਚਾਰ ਲੰਬੜਦਾਰ, ਸੱਤ ਮੈਂਬਰ ਨੇ ਸੁਸਾਇਟੀ ਦੇ, ਸੱਤ ਮੈਂਬਰ ਨੇ, ਉਹਨਾਂ ਤੋਂ ਇੱਕ ਬੰਦਾ ਵੀ ਕੋਈ ਮੈਂਬਰ ਨਹੀਂ, ਕੁਛ ਨਹੀਂ।
ਹਾਂ ਹਾਂ ਸਰ,
ਅਸੀਂ ਜਿਹੜੇ ਬੰਦੇ ਨਹੀਂ ਸਰ,
ਸਰ ਹੋਰ ਇੱਕ ਮਿੰਟ ਸਵਰਨ ਹੈ, ਜਿਹੜਾ ਉੱਥੇ ਟੋਏ ਵਾਲਾ ਪੰਗਾ ਪਿਆ ਸਰ ਜੀ, ਉੱਥੋਂ ਗੱਡੀ ਬਲੈਰੋ ਭਜਾ ਕੇ ਲਿਆਏ ਨੇ ਖਨੌੜੇ ਤੋਂ, ਉਹ ਵੀ ਇਹਨਾਂ ਨੇ ਚੰਦ ਚਾੜਿਆ ਵਾ ਸੀ ਉੱਥੇ ਵੀ।
ਜਿਹੜੇ ਪਹਿਲੇ ਜਸਪ੍ਰੀਤ ਸਰ ਗਏ ਨੇ।
ਸਰ ਜੀ, ਜਿਹੜੇ ਐਸਐਚਓ ਸਾਹਿਬ ਉੱਥੇ ਉੱਥੋਂ ਬਲੈਰੋ ਭਜਾ ਕੇ ਨਹੀਂ, ਅਸੀਂ ਉੱਥੇ ਰਾਤ ਨੂੰ ਇਹ ਘੇਰਨੇ ਸੀ।
ਸਰ, ਸਾਡੀ ਬੇਨਤੀ ਸੀ, ਇਹ ਨਾ ਮੈਂਬਰ ਨਾ ਸਰਪੰਚ ਜਾਂ ਕੋਈ ਪਿੰਡ ਦਾ ਕੋਈ ਅਹੁਦੇਦਾਰ ਕਿ ਸਾਡੀ- ਸਾਡੀ ਵੀ, ਮੇਰੇ ਵੀ ਧੀ ਆ, ਸਾਰਿਆਂ ਧੀਆਂ ਨੇ, ਕਿਸੇ ਕੋਲ ਕੀ ਅਧਿਕਾਰ ਆ ਕਿਸੇ ਦੀ ਧੀ ਦੀ ਜਾ ਕੇ ਵੀਡੀਓ ਬਣਾਉਣ ਦਾ?
ਜਾਂ ਸਾਬਕਾ ਹੀ ਹੋਣ ਵੀ ਕਦੇ ਬਣੇ ਨੇ।
ਤੁਸੀਂ ਉਹਨਾਂ ਨੂੰ ਇੱਕ ਵਾਰ ਕਹੀ ਗੱਲ ਅਸੀਂ ਘਰ ਘਰ ਨਹੀਂ ਤੁਸੀਂ
ਸਾਨੂੰ ਉਲਟ ਪੈ ਰਹੇ ਤੁਸੀਂ। ਸਰ, ਨਹੀਂ ਪਏ
ਨਾ ਕਿਹਾ
ਮੇਰੀ ਗੱਲ ਸੁਣੋ ਜੀ, ਤੁਸੀਂ ਸਿਆਣੇ ਤੁਹਾਡੇ ਕੇਰਾ ਵੀ ਨਹੀਂ ਕਿਹਾ।
ਤੁਸੀਂ ਇੱਕ ਵਾਰ ਵੀ ਨਹੀਂ ਕਿਹਾ।
ਸ਼ੋਅ ਪਿਆ ਕਮਾਲ ਆ ਤੁਹਾਡੇ ਸਾਹਮਣੇ ਜੋ
ਨਹੀਂ ਕਿਹਾ ਸਾਡੇ ਸਾਹਮਣੇ ਤਾਂ।
ਚਾਰ ਵਾਰ ਸਰ ਤੁਸੀਂ ਮੇਰੀ ਬੇਨਤੀ ਚਾਰ ਵਾਰ ਤੁਸੀਂ ਕਿਹਾ ਵੀ ਤੈਨੂੰ ਪਹਿਲਾਂ
ਕਮਾਲ ਦੀ ਗੱਲ ਹੈ। ਤਿਆਰ ਸੀ ਵੀ ਚਲੋ ਸੌ ਰੁਪਏ ਹੋ ਜੂ, ਕੰਮ ਨਿਬੜ ਜੂ।
ਤੁਹਾਡੇ ਤੇ ਇੰਨਾ
ਤੁਸੀਂ ਤਾਂ ਜੇ ਕੋਈ ਬੰਦਾ ਕਹਿੰਦਾ ਸੀ ਸਾਨੂੰ ਭੱਜ ਕੇ
ਸਾਨੂੰ ਤਾਂ ਨਹੀਂ ਭੱਜ ਭੱਜ ਕੇ ਪੈ ਰਹੇ ਹੋ ਵੀ ਸਾਨੂੰ ਸਿਖਾਏਗਾ।
ਇਹ ਚੌਥੀ ਵਾਰ ਦਾ ਪੰਚ ਆ ਪਿੰਡ ਖਨੌੜੇ ਦਾ ਇਹ।
ਜਿਹੜੇ ਉਹ ਕਹਿੰਦੇ ਕਹੋਂਦੇ ਨੇ ਉਹਨਾਂ ਨੂੰ।
ਉਹ ਇੱਕ ਵਾਰ ਉਹਨਾਂ ਦੇ ਕੋਈ
ਸਰ, ਇੱਕ ਮਿੰਟ।
ਇੱਕ ਨੂੰ ਮੈਂ ਹਰਾਇਆ।
ਜਿਹੜਾ ਉਹ ਲੀਡਰ ਆ, ਉਹ ਲੀਡਰ ਦੀ ਆ ਮੁੰਡਾ ਐਸਸੀ ਕੈਟਾਗਰੀ ਦਾ ਚੋਣ ਦੀਆਂ ਨੇ, ਬਰਾਦਰੀ ਨਾਲ ਸੰਬੰਧ ਰੱਖਦਾ ਹੈ।
ਦੋ ਹਰਾਏ ਵੇ ਨੇ, ਕਿਹੜੇ ਆਏ ਵੇ ਨੇ?
ਇਹਨੂੰ ਪਈ ਆ ਸੌ ਵੋਟ, ਉਹਨੂੰ ਪੰਜਾਹ ਵੋਟ ਪਈ ਆ, ਉਹ ਆਪਦੇ ਆਪ
ਸਰਪੰਚੀ ਦਾ
ਹੁਣ ਵੀ ਤਾਂ ਸੁਣੇ ਰਹੇ ਤੁਸੀਂ, ਪਹਿਲੇ ਤਾਂ ਸੁਣੇ।
ਹਰ ਇੱਕ ਬੰਦਾ ਕਰ ਸਕਦਾ।
ਉਹਨਾਂ ਚੋਂ ਇੱਕ ਬੰਦਾ ਉੱਠ ਕੇ ਸਰ ਫੀਲ ਕਰਿਆ ਸੌਰੀ, ਤੁਸੀਂ ਆਪ ਹੀ ਕਹਿ ਦਿਓ। ਨਹੀਂ ਸਰ, ਕੋਈ ਨਹੀਂ ਉੱਠਿਆ ਨਾ ਨਹੀਂ ਉੱਠੇ ਸਰ, ਬਿਲਕੁਲ ਉੱਠ ਕੇ ਕਹੀ ਜਾਓ ਤੁਸੀਂ। ਬੰਦੇ ਰਹੋ ਨਾਲ ਬੈਠੇ ਨੇ, ਉਲਟਾ ਐਮਐਲਏ ਸਾਹਿਬ ਤੋਂ ਫੋਨ ਕਰਾ ਰਹੇ ਨੇ ਤੁਹਾਨੂੰ। ਐਮਐਲਏ ਸਾਹਿਬ ਦਾ ਤੁਹਾਡੀ ਕਾਊਂਟਰ ਤੇ ਫੋਨ ਸੁਣਿਆ ਤੁਸੀਂ। ਸਰ, ਸਾਡੇ ਸਾਹਮਣੇ ਫੋਨ
ਬੈਠੇ ਰਹੋ, ਕੋਈ ਗੱਲ
ਕੋਈ ਨਾ ਜੀ, ਕੋਈ ਨਾ। ਸਰ, ਬੇਨਤੀ ਤਾਂ ਇਹੀ ਆ ਵੀ ਇੱਕ ਮਿੰਟ, ਇਹਨਾਂ ਦਾ ਫੋਨ ਆਇਆ ਜੀ, ਮੇਰੀ ਭੈਣ ਗੁਜਰੀ, ਮੈਂ ਹੁਣ ਦਾਖਲ ਲਵਾ ਕੇ ਹੁਣੇ ਆਇਆ। ਇਹ ਕਹਿੰਦੇ ਸਾਡੀ ਨਹੀਂ ਸੁਣਵਾਈ ਹੁੰਦੀ, ਤੁਸੀਂ ਪਿੰਡੋਂ ਆਓ, ਜ਼ਰੂਰ ਆਓ, ਅਸੀਂ ਰੋਟੀ ਪਾਣੀ ਕੁਝ ਨਹੀਂ, ਸਾਡੇ ਬੰਦੇ ਮੁਸੀਬਤ ਹੈ, ਅਸੀਂ ਭੱਜ ਕੇ ਆਏ ਹਾਂ।
ਉਹ ਸਾਡੇ ਤੇ ਤਿੰਨ
ਜਦੋਂ ਜਦੋਂ ਪੂਰੀ ਗੱਲ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਤੁਸੀਂ ਹੈ ਨਹੀਂ ਠੀਕ, ਇਹ ਕਹਿ ਰਹੇ ਨੇ ਮਾਫੀ, ਉੱਥੇ ਪੂਰੀ ਗੱਲ ਹੋਈ ਹੈ, ਵਿੱਚ ਭੱਜਿਆ ਕੌਣ ਆ? ਮੈਂ
ਸਰ, ਚਾਰ ਚਾਰ ਉਹਨਾਂ ਨੇ ਰੋਟੀ ਲਾਉਣੀ ਆ ਲੇਡੀ ਜਿਹਨੇ ਆਪਾਂ ਇੱਕ ਮਿੰਟ, ਇੱਕ ਮਿੰਟ, ਨਹੀਂ ਖੜਦਾ ਖੜਦਾ, ਇੱਕ ਮਿੰਟ। ਕੀ ਅਧਿਕਾਰ ਹੈਗਾ ਲੇਡੀਜ਼ ਨੂੰ ਰਾਤ ਨੂੰ ਥਾਣੇ ਬਿਠਾਉਣ ਦਾ? ਤੁਸੀਂ ਉੱਥੇ ਅੱਧੀ ਰਾਤ
ਤੁਸੀਂ ਬਿਠਾਇਆ
ਤੁਸੀਂ ਸਾਰਿਆਂ ਨੂੰ ਨਿਬੇੜ ਦੋ, ਵਧੀਆ ਰਹੋਗੇ। ਇਹ ਬਹੁਤ ਮਹਿੰਗਾ ਪਊਗਾ। ਤੁਹਾਨੂੰ ਕੀ ਅਧਿਕਾਰ ਹੈ ਲੇਡੀਜ਼ ਨੂੰ ਉਰੇ ਬੁਲਾਉਣ ਦਾ? ਤੁਸੀਂ ਅੱਧੀ ਰਾਤ ਕਰੀ ਜਾਓ ਥਾਣੇ। ਆ ਬੈਠੀਆਂ ਨੇ। ਤੂੰ ਤੇ ਮੈਨੂੰ ਜਿਹੜੀ ਫਾਂਸੀ ਦੇਣੀ ਆ। ਤੂੰ ਮੇਰੀ ਜਿਹੜੀ ਚਲਾਉਣੀ ਆ, ਚਲਾ ਕੇ। ਅਸੀਂ ਦੱਸਾਂਗੇ ਤੁਹਾਨੂੰ ਕਿਵੇਂ ਬੁਲਾਈਦਾ ਥਾਣੇ। ਤੇਰੀ ਜੁੱਤ ਕਿਵੇਂ ਪੈ ਗਈ ਅੱਧੀ ਰਾਤ ਲੇਡੀ ਨੂੰ?
ਅੰਦਰ ਚਲਾ ਯਾਰ।
ਤੈਨੂੰ ਮੈਂ ਦੱਸੂਗਾ ਵੀ ਕਿਵੇਂ ਬਣਾਈਦਾ ਲੇਡੀ ਨੂੰ।
ਮੁਰਦਾਬਾਦ, ਮੁਰਦਾਬਾਦ।
ਵੀ ਉੱਥੇ ਰਾਤ ਨੂੰ ਫਾਹਾ ਵੱਢਿਆ ਸੀ ਐਸਐਚਓ ਦਾ। ਹਾਂ, ਰਾਤ ਨੂੰ ਰਾਤ ਨੂੰ ਕਰਨੇ ਵਰਦੀ ਦਿੱਤੀ ਆ ਸਰਕਾਰ ਨੇ, ਆਮ ਆਦਮੀ ਨੇ ਨਹੀਂ ਦਿੱਤੀ। ਇਹ ਕਿਉਂ ਵਰਦੀ ਨਹੀਂ ਦਿੱਤੀ?
ਗਰਦਨਾਂ ਤਾਹਾਂ ਕਰੀ ਬੈਠੇ ਰਹੇ ਨੇ ਤਿੰਨੇ ਜਣੇ। ਅਸੀਂ ਚਾਰ ਵਜੇ ਦੇ ਬੈਠੇ ਹਾਂ, ਤਿੰਨ ਬੰਦੇ ਆ ਕੇ ਸੱਤ ਵਜੇ ਚੌਧਰਾਂ ਕਰਦੇ ਨੇ।
ਚੋਰ ਐਸਐਚਓ ਮੁਰਦਾਬਾਦ, ਮੁਰਦਾਬਾਦ, ਚੋਰ ਐਸਐਚਓ
ਮੁਰਦਾਬਾਦ, ਮੁਰਦਾਬਾਦ। ਸਮਝਦਾ ਕੀ ਆ ਤੂੰ? ਤੇਰੇ ਵਰਗੇ ਹਜ਼ਾਰਾਂ ਐਸਐਚਓ ਆ ਗਏ ਚਾਲੀ ਸਾਲ।
ਪਾਸੋ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ। ਆ ਜਿਹੜੀਆਂ ਲੇਡੀਜ਼ ਨੇ
ਹੁਣ ਉਹਨਾਂ ਨੂੰ ਕੁਰਸੀਆਂ ਤੇ ਬਣਾਈ ਬੈਠਾ ਅੰਦਰ।
ਇਹਨੂੰ ਜਵਾਬ ਦੇਣਾ ਪਊ।
ਬੈਠੇ ਨੇ, ਸਾਡੀ ਕਿੱਥੇ ਸੁਣਵਾਈ ਹੋਈ ਹੈ?
ਪੱਤਰਕਾਰ ਜੀ, ਆ ਮਾਈਆਂ ਉਰੇ ਬੈਠੀਆਂ ਨੇ, ਉਹ ਅੰਦਰ ਬਣਾਈ ਬੈਠਾ ਉਹਨਾਂ ਨੂੰ।
ਬੈਠੇ ਨੇ
ਜਵਾਕ ਨੇ,
ਇਹਨਾਂ ਦੇ ਜਵਾਕ ਨੇ।
ਖਰਾਬ ਕੀਤੇ ਪਏ ਨੇ।
ਆਪਦੀ ਗੋਦੀ ਬਣਾਈ ਬੈਠਾ।
ਸਾਹਿਬ, ਇਹ ਭਗਵੰਤ ਮਾਨ ਸਾਹਿਬ, ਆ ਦੇਖ ਤੇਰੀ ਸਰਕਾਰਾਂ ਦੇ ਹਾਲ।
ਧਮਕੀਆਂ ਮਾਰਦੇ ਨੇ।
ਸਾਨੂੰ ਜਵਾਕ ਛੱਡੀ ਬੈਠੀਆਂ ਨੇ।
ਸਾਡੇ ਭਾਰਾ ਭਾਰਾ ਬੱਚੇ ਭੁੱਖੇ ਬੈਠੇ ਨੇ ਤੇ ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ।
ਅੰਦਰ ਬੈਠੇ ਨੇ ਉਹ।
ਬੈਠੇ ਰਹੋ, ਅਸੀਂ ਆ ਕੇ ਬੈਠਾਂਗੇ।
ਉਹ ਤਾਂ ਆ ਗਏ ਸੱਤ ਵਜੇ ਤੋਂ ਛੇ ਵਜੇ ਤੱਕ ਉਹ ਰਾਜੇ ਬਣਾ
ਬੋਲੋ ਮੜੇ ਕੁੜੀਓ, ਤੁਸੀਂ ਕਾਹਤੇ ਨਹੀਂ ਬੋਲਦੇ?
ਬੋਲੋ ਬੋਲੋ।
ਬੋਲੋ ਮੂਰੇ ਹੋ ਗਏ। ਅਸੀਂ ਤਾਂ ਬੈਠੇ ਚਾਰ ਵਜੇ ਦੇ ਆਏ ਹੋਏ ਆ, ਉਹ ਆਏ ਨੇ ਛੇ ਵਜੇ ਤੋਂ ਨਾ ਤਿੰਨ ਜਣੇ ਦੀ ਸੁਣਾਈ ਕਰਨੀ। ਸਾਨੂੰ ਭੱਜ ਭੱਜ ਐਸਐਚਓ ਪੈਂਦਾ, ਉਲਟਾ ਦਿੰਦਾ ਜਾਂ ਉਹਨਾਂ ਨੂੰ ਰਾਹ ਵੀ ਤੁਸੀਂ ਐਵੇਂ ਪੈਂਦੇ ਨੇ ਜਾਇਆ ਕਰੋ, ਤਾਂ ਸਾਨੂੰ ਭੱਜ ਭੱਜ ਬਣ ਫਿਰ ਚੁੱਪ ਕਰਾਉਂਦੇ ਨੇ ਸਾਨੂੰ। ਨਹੀਂ ਜੇ ਅਸੀਂ ਨਰੇਗਾ ਕੰਮ ਕਰਦੇ ਹਾਂ ਤਾਂ ਸਾਡਾ ਸਾਡੀ ਇੱਜ਼ਤ ਨਹੀਂ ਕੋਈ, ਸਾਡੀ
ਇੱਜ਼ਤ ਨਹੀਂ ਸਾਡੇ।
ਜਿਹੜੇ ਮੁ- ਮੁਜਰਮ ਨੇ ਨਾ ਮੁਜਰਮ, ਉਹ ਏਸੀ 'ਚ ਬਿਠਾਈ ਬੈਠਾ ਉਹਨਾਂ ਨੂੰ।
ਐਸਐਚਓ
ਯਾਰ ਭਗਵੰਤ ਮਾਨ ਕਹਿੰਦਾ ਮੈਂ ਲੇਡੀਜ਼ ਨੂੰ ਥਾਣੇ ਨਹੀਂ ਬੁਲਾਉਣਾ, ਉਹ ਅੱਧੀ ਰਾਤ ਆ ਲੇਡੀਜ਼ ਨਹੀਂ ਕਹੇ ਵੀ ਸਰਟੀਫਿਕੇਟ ਦੇਣਾ ਪਊ ਵੀ ਲੇਡੀਜ਼ ਕੀ ਹੁੰਦੀ ਆ। ਉਹਨਾਂ ਨੂੰ ਏਸੀ 'ਚ ਬਿਠਾਈ ਬੈਠਾ ਮੁਜਰਮਾਂ ਨੂੰ।
ਵੀਰ ਜੀ ਇਹਨਾਂ ਦੇ
ਸਾਡੀ ਸੁਣਵਾਈ ਨਹੀਂ ਹੋ ਰਹੀ।
ਹੁਣ ਤਿੰਨੇ ਹੋ ਗਏ।
ਸਾਡੀ ਸੁਣਵਾਈ ਨਹੀਂ ਕਰਦਾ।
ਸਾਨੂੰ ਪੁੱਠਾ ਸਿੱਧਾ ਸੱਚਾ ਰਾਹ ਦਿੰਦਾ ਉਹਨਾਂ ਨੂੰ ਵੀ ਤੁਸੀਂ ਆਏ ਰਹੋ ਕਰੋ।
ਮੰਮੀ ਇੱਧਰ ਵੱਲ ਵੀ ਪੁੱਠਾ ਸਿੱਧਾ ਬੋਲੇ।
ਸਾਨੂੰ ਪੁੱਠਾ ਸਿੱਧਾ ਬੋਲੇ ਨੇ, ਅਸੀਂ ਫਿਰ ਵੀ ਚੁੱਪ ਕਰ ਗਏ।
ਸਾਢੇ ਸੱਤ
ਸੀਐਸਓ ਸਾਡੀ ਜਮੀ ਨਹੀਂ ਸੁਣ ਸੁਣਾਈ ਕਰੀ।
ਨੇ ਆ ਕੇ ਸੁਣਵਾਈ ਸ਼ੁਰੂ ਕਰੀ
ਜਦੋਂ ਅਸੀਂ ਬੋਲਦੇ ਤਾਂ ਐਸਐਚਓ ਸਾਨੂੰ ਚੁੱਪ ਕਰਾ ਦਿੰਦਾ।
ਸਾਨੂੰ ਇਹ ਸੀ ਵੀ ਹੱਥ ਨੂੰ ਹੋ ਕੇ
ਭੱਜ ਪੈਂਦਾ ਫਿਰ ਸਾਨੂੰ ਉਹ।
ਜਿਹੜੇ ਡਾਕਟਰ ਗਿਆਨ ਜੀ ਨੇ ਡਾਕਟਰ ਗਿਆਨ ਜੀ ਨੇ ਜਿਨ੍ਹਾਂ ਨੂੰ ਅੰਦਰ ਬਿਠਾਇਆ ਏਸੀ 'ਚ, ਉਹ ਤਾਂ ਦੇਵਮਾਨ ਜੀ ਦੇ ਫੇਰ ਵਿਰੁੱਧ ਬੋਲ ਰਹੇ ਨੇ।
ਸਾਡੇ ਮੂਹਰੇ ਸਜਾ ਤੇ
ਉਲਟਾ ਅਸੀਂ ਫਿਰ ਵੀ ਮਤਲਬ ਅਸੀਂ ਬੈਠੇ ਚਾਰ ਵਜੇ ਆਏ, ਉਹਨਾਂ ਨੂੰ ਏਸੀ ਦਫ਼ਤਰ 'ਚ ਬਿਠਾ ਕੇ ਉਹਨਾਂ ਦੀ ਸੁਣਵਾਈ ਹੋ ਰਹੀ ਹੈ।
ਹੱਥ ਬੰਨ ਕੇ ਬੇਨਤੀ ਕਰਦਾ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਇਹਨਾਂ ਤੇ ਪਰਚਾ ਕਰਿਆ ਜਾਵੇ।
ਪਰਚਾ ਕੀਤਾ
ਕਮਾਲ ਦੀ ਗੱਲ ਹੋ ਗਈ, ਇੰਨਾ ਹਨੇਰ ਪੈ ਗਿਆ ਸਾਲਾ ਪੰਜਾਬ 'ਚ।
ਬਿਠਾਇਆ ਪਿਆ, ਸਾਡੇ ਜਵਾਕ ਘਰੇ ਭੁੱਖੇ ਮਰਦੇ ਨੇ।